12 ਲੱਖ ਦੀ 24,000 ਦੀ ਲਾਗਤ ਨਾਲ ਵਾਰਡ ਨੰਬਰ 51 ਦੇ ਵਿੱਚ ਜਿਹੜਾ ਇਹ ਟਿਊਬਵੈੱਲ ਬਹੁਤ ਦੇਰ ਤੋਂ ਲੋਕਾਂ ਦੀ ਮੰਗ ਸੀ, ਕਿਉਂਕਿ ਪਾਣੀ ਇੱਕ ਐਸਾ ਸਾਧਨ ਹੈ, ਇਹਦੇ ਤੋਂ ਬਿਨਾਂ ਨਹੀਂ ਸਰਦਾ। ਇਹ ਪਹਿਲੀ ਰਾਜਨੀਤੀ ਪਾਰਟੀ ਆ ਜਿਹਨੇ ਮੁੱਖ ਮੰਤਰੀ ਦੀ ਕੁਰਸੀ ਨੂੰ ਲੱਤ ਮਾਰ ਕੇ ਕਿਹਾ ਵੀ ਜਦੋਂ ਦਿੱਲੀ ਦੇ ਲੋਕ ਮੈਨੂੰ ਦੁਬਾਰਾ ਚੁਣ ਕੇ ਕਹੂਗੇ ਵੀ ਇਹ ਬੇਦਾਗ ਬੰਦਾ ਵਾ, ਮੈਂ ਉਦਣੇ ਕੁਰਸੀ ਤੇ ਬੈਠੂੰਗਾ। ਇਹ ਪਹਿਲਾ ਮੁੱਖ ਮੰਤਰੀ ਆ, ਸੁਨਹਿਰੀ ਅੱਖਰਾਂ 'ਚ ਨਾਮ ਲਿਖਿਆ ਜਾਊਗਾ ਅਰਵਿੰਦ ਕੇਜਰੀਵਾਲ ਦਾ। BJP ਬਾਣੀ ਯੂ ਟਰਨ ਵਾਲੀ ਗਈ, ਇਹਨਾਂ ਦਾ ਯੂ ਟਰਨ ਨਹੀਂ ਹੁੰਦਾ। ਜਿਹੜੀ ਗੱਲ ਇਹ ਕਰਦੇ ਆ ਹਮੇਸ਼ਾ, ਮੋਦੀ, ਜੋਗੀ, ਇਹ ਸਾਰੀਆਂ ਟੀਮਾਂ ਜਿਹੜੀਆਂ ਨੇ, ਇਹਨਾਂ ਦਾ ਯੂ ਟਰਨ ਵਾਲਾ ਹੀ ਹੁੰਦਾ ਵਾ। ਸਿੱਧਾ ਬਿਆਨ ਤਾਂ ਰਹਿੰਦਾ ਹੀ ਨਹੀਂ ਇਹਨਾਂ ਦਾ ਕੋਈ। ਉਹ ਉਹਨੂੰ ਕਹਿ ਦਿੰਦਾ ਵੀ ਉਹਨੇ ਆਪੇ ਦੇਤਾ। ਪਾਰਟੀ ਦੀ ਆਖਰ ਸੰਸਦ ਚੁਣੀ ਹੋਈ ਆ ਸ਼ਿਮਲੇ ਤੋਂ, ਉਹਦੀ ਜ਼ਿੰਮੇਵਾਰੀ ਬਣਦੀ ਆ, ਦੁਨੀਆ ਦੇ ਸਭ ਨਾਲੋਂ ਵੱਡੇ ਲੋਕਤੰਤਰ ਦੀ ਉਹ ਮੈਂਬਰ ਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ। ਸੋ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਸਾਡੇ ਨਾਲ ਗੱਲ ਕਰਨ ਮੌਜੂਦ ਨੇ ਇਸ ਟਾਈਮ ਪੱਪੀ ਜੀ, ਤੇ ਆਓ ਗੱਲ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਇਹ ਦੱਸੋ ਕਿ ਕਿਸ ਪ੍ਰਕਾਰ ਦਾ ਜਿਹੜਾ ਪ੍ਰੋਜੈਕਟ ਇਸ ਵਾਰੀ ਟਿਊਬਵੈੱਲ ਸੈੱਟ ਕੀਤਾ ਗਿਆ, ਕਿੰਨੀ ਲਾਗਤ ਨਾਲ ਤਿਆਰ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
12 ਲੱਖ ਦੀ 24,000 ਦੀ ਲਾਗਤ ਨਾਲ ਵਾਰਡ ਨੰਬਰ 51 ਦੇ ਵਿੱਚ ਜਿਹੜਾ ਇਹ ਟਿਊਬਵੈੱਲ ਬਹੁਤ ਦੇਰ ਤੋਂ ਲੋਕਾਂ ਦੀ ਮੰਗ ਸੀ, ਕਿਉਂਕਿ ਪਾਣੀ ਇੱਕ ਐਸਾ ਸਾਧਨ ਹੈ, ਇਹਦੇ ਤੋਂ ਬਿਨਾਂ ਨਹੀਂ ਸਰਦਾ, ਬਾਕੀ ਕੰਮਾਂ ਤੋਂ ਸਰ ਜਾਂਦਾ। ਇਸ ਕਰਕੇ ਲੋਕਾਂ ਦੀ ਜ਼ਰੂਰਤ ਸੀਗੀ। ਸਾਰੇ ਮੇਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਾਰਡ ਨੰਬਰ 51 ਦੇ ਮਿਹਨਤੀ ਵਰਕਰ ਨੇ, ਸਾਰਿਆਂ ਦੇ ਨਾਲ ਲੱਗ ਕੇ ਔਰ ਇਲਾਕਾ ਨਿਵਾਸੀਆਂ ਨੇ, ਸਾਰੇ ਭੈਣ ਭਰਾਵਾਂ ਨੇ ਅਸੀਂ ਰਲ ਕੇ ਅੱਜ ਇਹਦਾ ਉਦਘਾਟਨ ਕੀਤਾ। ਇਹ ਬਹੁਤ ਜਲਦੀ ਚੱਲ ਕੇ ਲੋਕਾਂ ਦੇ ਪਾਣੀ ਦੀ ਜਿਹੜੀ ਕਮੀ ਆ, ਉਹਨੂੰ ਪੂਰਾ ਕੀਤਾ ਜਾਊਗਾ।
ਅਕਸਰ ਦੇਖਿਆ ਜਾਂਦਾ ਕਿ ਤੁਸੀਂ ਆਪਣੇ ਵਾਰਡ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਹੈਗੇ ਹੋ, ਜਿੱਧਰ ਇੱਧਰ ਹੀ ਹੋਵੇ, ਭਾਵੇਂ ਸ਼ਿੰਗਾਰ ਰੋਡ ਹੋਵੇ, ਭਾਵੇਂ ਉਸ ਤੋਂ ਬਾਅਦ ਭਾਵੇਂ ਨਾਲੇ ਦਾ ਰੋਡ ਹੋਵੇ, ਪੂਰੀ ਸਾਰੀ ਚੀਜ਼ਾਂ ਤਿਆਰ ਹੋ ਰਹੀਆਂ ਨੇ। ਕਿੱਦਾਂ ਦੇਖਦੇ ਹੋ?
ਦੇਖੋ, ਇਹ ਹਲਕਾ ਸੈਂਟਰ ਦੇ ਲੋਕਾਂ ਨੇ ਮੈਨੂੰ ਆਪਣਾ ਪਿਆਰ ਤੇ ਆਸ਼ੀਰਵਾਦ ਦਿੱਤਾ ਵਾ। ਇਸ ਕਰਕੇ ਮੇਰਾ ਧਰਮ ਤੇ ਕਰਮ ਬਣਦਾ, ਮੈਂ ਉਹ ਰਾਜਨੀਤੀਆਂ ਨਹੀਂ ਕਰਨੀਆਂ ਜਿਹੜੀਆਂ ਪਹਿਲਾਂ ਘਰਾਂ 'ਚ ਬਹਿ ਕੇ ਜਾਂ ਏਸੀਆਂ 'ਚ ਬਹਿ ਕੇ ਹੁੰਦੀਆਂ ਸੀ। ਜਦੋਂ ਇਹਨਾਂ ਨੂੰ ਕੋਈ ਤਕਲੀਫ ਆ, ਜੇ ਆਪਾਂ ਉਦੋਂ ਨਹੀਂ ਖੜਨਾ, ਫਿਰ ਵੋਟਾਂ ਮੰਗਣ ਦਾ ਕੀ ਹੱਕ ਆਪਾਂ ਨੂੰ? ਜਿਹੜੀ ਲੋਕਾਂ ਦੀ ਤਕਲੀਫ ਆ, ਉਹ ਦੂਰ ਹੋਣੀ ਇੱਕ ਬਾਅਦ ਦੀ ਗੱਲ ਆ। ਕਹਿੰਦੇ ਜੇ ਕਿਸੇ ਦਾ ਕੋਈ ਦੁੱਖ ਦਾ ਹੋਵੇ ਨਾ, ਉਹਨੂੰ ਇੰਨਾ ਹੀ ਪੁੱਛ ਲਓ, ਭਾਈ ਕੋਈ ਨਹੀਂ, ਠੀਕ ਹੋ ਜਾਏਗਾ, ਅੱਧਾ ਦਰਦ ਤਾਂ ਉਹਦਾ ਪਹਿਲਾਂ ਹੀ ਚੱਕਿਆ ਜਾਂਦਾ ਵੀ ਮੈਨੂੰ ਕਿਸੇ ਨੇ ਆ ਕੇ ਪੁੱਛ ਲਿਆ। ਇਸ ਕਰਕੇ ਇਹਨਾਂ ਦੇ ਵਿੱਚ ਰਹਿਣਾ ਤੇ ਇਹਨਾਂ ਦਾ ਕੰਮ ਕਰਨਾ ਮੇਰਾ ਧਰਮ ਤੇ ਕਰਮ ਆ। ਮੈਂ ਇਹਨਾਂ ਦੇ ਨਾਲ 24 ਘੰਟੇ ਹਾਜ਼ਰ ਹਾਂ। ਮੈਂ ਕਦੇ ਇਹਨਾਂ ਦੇ 2.5 ਸਾਲਾਂ 'ਚ ਜੋ ਮੈਨੂੰ ਵਾਰਡ ਨੰਬਰ 51 ਦੇ ਸਾਥੀਆਂ ਨੇ ਜਾਂ ਹਲਕੇ ਦੇ ਜਿੰਨੇ ਵੀ ਵੋਟਰ ਆ, ਮੇਰੇ ਸਪੋਰਟਰ ਆ, ਜਿਹਨੇ ਵੀ ਮੈਨੂੰ ਆ ਕੇ ਕੋਈ ਕੰਮ ਕਿਹਾ, ਮੈਂ ਪਹਿਲ ਦੇ ਆਧਾਰ ਤੇ ਉਹਦਾ ਪੂਰਾ ਕੀਤਾ।
ਬਿਲਕੁਲ, ਜਿੱਦਾਂ ਹੁਣ ਤੁਸੀਂ ਦਿੱਲੀ ਦਾ ਤੁਸੀਂ ਦੇਖਿਆ ਨਵਾਂ ਚੈਪਟਰ ਸ਼ੁਰੂਆਤ ਹੋ ਚੁੱਕੀ ਹੈ, ਆਤਿਸ਼ੀ ਸਰਕਾਰ ਆ ਚੁੱਕੀ ਹੈਗੀ ਹੈ, ਚਾਰਜ ਉਹਨਾਂ ਨੇ ਸੰਭਾਲ ਲਿਆ। ਕਿੱਦਾਂ ਦੇਖਦੇ ਹੋ ਇਸ ਟਾਈਮ ਦਿੱਲੀ ਦੇ ਸਭ ਤੋਂ ਘੱਟ ਉਮਰ ਦੇ ਮੁੱਖ ਮੰਤਰੀ ਨੇ, 43 ਇਅਰ ਉਹਨਾਂ ਦੀ ਹਲੇ ਏਜ ਹੈਗੀ ਹੈ, ਤੀਸਰੀ ਨਾਰੀ ਹੈ ਜੋ ਕਿ ਮੁੱਖ ਮੰਤਰੀ ਨੇ, BJP, Congress ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਹੈਗੇ ਨੇ, ਕਿੱਦਾਂ ਦੇਖਦੇ ਹੋ?
ਦੇਖੋ, ਇਤਿਹਾਸਕ ਇਹ ਪਹਿਲੀ ਮੈਨੂੰ ਦੱਸਦੇ ਹੋਏ ਮਾਣ ਵੀ ਮਹਿਸੂਸ ਹੁੰਦਾ ਇਹ ਪਹਿਲੀ ਰਾਜਨੀਤੀ ਪਾਰਟੀ ਆ ਜਿਹਨੇ ਮੁੱਖ ਮੰਤਰੀ ਦੀ ਕੁਰਸੀ ਨੂੰ ਲੱਤ ਮਾਰ ਕੇ ਕਿਹਾ ਵੀ ਜਦੋਂ ਦਿੱਲੀ ਦੇ ਲੋਕ ਮੈਨੂੰ ਦੁਬਾਰਾ ਚੁਣ ਕੇ ਕਹੂਗੇ ਵੀ ਇਹ ਬੇਦਾਗ ਬੰਦਾ ਵਾ, ਮੈਂ ਉਦਣੇ ਕੁਰਸੀ ਤੇ ਬੈਠੂੰਗਾ। ਇਹ ਪਹਿਲਾ ਮੁੱਖ ਮੰਤਰੀ ਆ, ਸੁਨਹਿਰੀ ਅੱਖਰਾਂ 'ਚ ਨਾਮ ਲਿਖਿਆ ਜਾਊਗਾ ਅਰਵਿੰਦ ਕੇਜਰੀਵਾਲ ਦਾ, ਵੀ ਕਿਸੇ ਮੁੱਖ ਮੰਤਰੀ ਨੇ ਜਨਤਾ ਦੇ ਉੱਤੇ ਆਪਣਾ ਫੈਸਲਾ ਸੁੱਟ ਕੇ ਕਹਿਤਾ ਵੀ ਜਿੱਦਣੇ ਮੈਨੂੰ ਜਨਤਾ ਦੁਬਾਰਾ ਚੁਣੂਗੀ, ਮੈਂ ਉਦਣੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੂੰਗਾ। ਇਹਨਾਂ ਲੋਕਾਂ ਦੇ ਉੱਤੇ 40-40 ਕੇਸ ਆ, 20-20 ਕੇਸ ਆ, ਇਹਨਾਂ ਨੇ ਕਦੇ ਆਪਣੀ ਲੰਬੜਦਾਰੀ ਨਹੀਂ ਛੱਡੀ। ਉਹਨੇ ਛੱਡ ਕੇ ਇਹ ਦਿਖਾਇਆ ਵੀ ਇਕੱਲੀ ਕੁਰਸੀ ਨਹੀਂ ਕੁਛ ਹੁੰਦੀ, ਲੋਕਾਂ ਦੀ ਆਵਾਜ਼ ਆ ਜਿਹੜੀ ਉਹ ਸੱਚ ਆ।
ਸਰ, ਲੋਕਾਂ ਦੀ ਆਵਾਜ਼ ਬਿਲਕੁਲ ਸੱਚ ਹੈਗੀ ਹੈ ਤੇ ਵੱਡੀ ਗੱਲ ਹੈ ਵੀ ਕਿ ਹੁਣ ਉਹਨਾਂ ਨੇ ਚਾਰਜ ਸੰਭਾਲ ਲਿਆ। ਜਿਵੇਂ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖਿਆ ਇਲੈਕਸ਼ਨਾਂ ਤੇ ਸੀਐਮ ਜਿਹੜੇ ਮਾਨ ਸਾਹਿਬ ਦੇ ਨਾਲ ਅਗਰ ਗੱਲ ਕਰੀਏ, ਕੇਜਰੀਵਾਲ ਵੀ ਇੱਥੇ ਲੁਧਿਆਣਾ ਦੇ ਪ੍ਰਚਾਰ ਦੇ ਦੌਰਾਨ ਪ੍ਰਚਾਰ ਕਰਦਾ ਸੀ। ਆਉਣ ਵਾਲੇ ਦਿਨਾਂ 'ਚ ਹੁਣ ਆਤਿਸ਼ੀ ਵੀ ਪ੍ਰਚਾਰ ਕਰਦੇ ਨਜ਼ਰ ਆਉਣਗੇ ਅਗਰ ਪੰਜਾਬ ਦੇ ਵਿੱਚ?
ਨਹੀਂ, ਦੇਖੋ, ਮਿਹਨਤੀ ਆ ਉਹ ਸਾਡੇ ਮੁੱਖ ਮੰਤਰੀ ਜਿਹੜੇ ਦਿੱਲੀ ਦੇ ਬਣਾਈ ਆ। ਅਰਵਿੰਦ ਕੇਜਰੀ ਦੀ ਪਾਰਖੂ ਅੱਖ ਨੇ ਉਹਨੂੰ ਚੁਣ ਕੇ ਬਣਾਇਆ। ਉਹ ਜ਼ਮੀਨੀ ਲੈਵਲ ਤੇ ਜੁੜੀ ਹੋਈ ਸਾਡੀ ਧੀ ਭੈਣ ਆ, ਉਹ ਕੰਮ ਕਰਦੀ ਆ, ਉਹ ਕਾਬਲ ਸੀਗੀ ਤਾਂ ਹੀ ਬਣਾਇਆ। ਕਾਬਲ ਬੰਦੇ ਨੂੰ ਬਣਾਇਆ ਜਾਂਦਾ, ਨਾ ਕਿ ਇਹਨਾਂ ਤਰ੍ਹਾਂ ਪਰਿਵਾਰਵਾਦ ਦੇ ਵਿੱਚੋਂ ਕੋਈ ਫੜੋ, ਕੋਈ ਚਾਚੇ ਦਾ ਮੁੰਡਾ, ਕੋਈ ਮਾਸੀ ਦਾ ਮੁੰਡਾ, ਕੋਈ ਭੂਆ ਦਾ ਮੁੰਡਾ, ਉਹਨਾਂ ਨੂੰ ਫੜੋ ਤੇ ਉਹਨਾਂ ਨੂੰ ਕੁਰਸੀਆਂ ਦੇ ਦਿਓ। ਇਹ ਆਮ ਆਦਮੀ ਪਾਰਟੀ ਆ, ਇਹ ਆਮ ਬੰਦੇ ਨੂੰ ਇਹ ਬਣਾ ਸਕਦੀ ਹੈ। ਕਦੇ ਸੋਚਿਆ ਸੀ ਵੀ ਉਹਨੂੰ ਮੈਂ ਮੁੱਖ ਮੰਤਰੀ ਬਣ ਜਾਊਂਗਾ? ਹਮੇਸ਼ਾ ਪੰਜਾਬ ਦੇ ਅੰਦਰ ਲਾ ਲਓ, ਕੋਈ ਗਰੀਬ ਗਰੂਬਾ ਦੇਖਿਆ, ਕੋਈ ਬੰਦਾ ਮਿਹਨਤੀ ਦੇਖਿਆ, ਪਤਾ ਹੀ ਨਹੀਂ ਕਿਹਨੂੰ ਕਦੋਂ ਕਿਹੜੀ ਪਾਵਰ ਮਿਲ ਜਾਣੀ ਆ। ਅੱਜ ਸਾਡੇ ਮੁੰਨੀਆਂ ਜੀ ਬਣੇ ਆ, ਉਹ ਵੀ ਇੱਕ ਮਿਹਨਤੀ ਵਰਕਰ ਸੀਗਾ, ਉਹਨੂੰ ਵੀ ਵਧਾਈ ਦਿੰਦਾ ਇਸ ਗੱਲ ਦੀ।
ਅੱਛਾ ਸਰ, ਸਿਆਸਤ ਇਦਾਂ ਹੀ ਚੀਜ਼ ਹੈ, ਪਤਾ ਨਹੀਂ ਚੱਲਦਾ ਕਦੋਂ ਕੀ ਹੋ ਜਾਵੇ। ਹੁਣ ਆਮ ਪਿਛਲੇ ਦਿਨਾਂ ਤੁਸੀਂ ਦੇਖਿਆ ਸੀ ਕਿ Kangana Ranaut ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀਗਾ, ਉਸ ਤੋਂ ਬਾਅਦ ਯੂ ਟਰਨ ਲੈ ਕੇ ਗਿਆ ਕਿ ਉਹ ਪਾਰਟੀ ਨੇ ਵੀ ਕਹਿਤਾ ਸਾਡੇ ਵੱਲੋਂ ਬਿਆਨ ਨਹੀਂਗਾ, ਇਹ ਉਹਦਾ ਨਿੱਜੀ ਬਿਆਨ ਹੈ। ਕਿ ਨਿੱਜੀ ਬਿਆਨ ਦੀ ਜਿਹੜੇ ਰਾਜਨੀਤਿਕ ਹੱਦ ਤੱਕ ਚੱਲੇਗੀ?
ਇਹ BJP ਬਾਣੀ ਯੂ ਟਰਨ ਵਾਲੀ ਗਈ, ਇਹਨਾਂ ਦਾ ਯੂ ਟਰਨ ਨਹੀਂ ਹੁੰਦਾ। ਜਿਹੜੀ ਗੱਲ ਇਹ ਕਰਦੇ ਆ ਹਮੇਸ਼ਾ, ਮੋਦੀ, ਜੋਗੀ, ਇਹ ਸਾਰੀਆਂ ਟੀਮਾਂ ਜਿਹੜੀਆਂ ਨੇ, ਇਹਨਾਂ ਦਾ ਯੂ ਟਰਨ ਵਾਲਾ ਹੀ ਹੁੰਦਾ ਵਾ। ਸਿੱਧਾ ਬਿਆਨ ਤਾਂ ਰਹਿੰਦਾ ਹੀ ਨਹੀਂ ਇਹਨਾਂ ਦਾ ਕੋਈ। ਉਹ ਉਹਨੂੰ ਕਹਿ ਦਿੰਦਾ ਵੀ ਉਹਨੇ ਆਪੇ ਦੇਤਾ। ਪਾਰਟੀ ਦੀ ਆਖਰ ਸੰਸਦ ਚੁਣੀ ਹੋਈ ਆ ਸ਼ਿਮਲੇ ਤੋਂ, ਉਹਦੀ ਜ਼ਿੰਮੇਵਾਰੀ ਬਣਦੀ ਆ, ਦੁਨੀਆ ਦੇ ਸਭ ਨਾਲੋਂ ਵੱਡੇ ਲੋਕਤੰਤਰ ਦੀ ਉਹ ਮੈਂਬਰ ਆ। ਉਹਨੂੰ ਹੁਣ ਇਕੱਲੀ ਐਕਟਿੰਗ ਨਹੀਂ ਕਰਨੀ ਚਾਹੀਦੀ, ਕੰਮ ਤੇ ਆਪਣੇ ਲੋਕਤੰਤਰ ਨੂੰ ਦੇਖਣਾ ਚਾਹੀਦਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਜਿਹੜਾ ਸੰਵਿਧਾਨ ਬਣਾਇਆ ਹੋਇਆ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹਮੇਸ਼ਾ ਗੱਲ ਕਰਨੀ ਚਾਹੀਦੀ।
ਦੇਸ਼ ਦੇ ਇੰਨੇ ਰਾਜਾਂ ਨੇ, ਸਿਰਫ ਪੰਜਾਬ ਨੂੰ ਟਾਰਗੇਟ ਕਰਕੇ ਹਮੇਸ਼ਾ ਬਿਆਨਬਾਜ਼ੀ।
ਪੰਜਾਬ ਨੇ ਹਮੇਸ਼ਾ ਮਤਰਈ ਮਾਂ ਵਾਲਾ ਕੰਮ ਕੀਤਾ। ਕੇਂਦਰ 'ਚ ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ, ਚਾਹੇ ਭਾਜਪਾ ਦੀ ਰਹੀ ਹੋਵੇ, ਇਹਨਾਂ ਨੇ ਹਮੇਸ਼ਾ ਮਤਰਈ ਮਾਂ ਵਾਲਾ ਕੰਮ ਕੀਤਾ। ਪਰ ਇਹਨਾਂ ਨੂੰ ਲੋਕਾਂ ਨੇ ਹੌਲੀ ਹੌਲੀ ਟਿਕਾਣੇ ਲਾ ਰਹੇ ਆ। ਲੋਕ ਆ ਹਰਿਆਣੇ ਦੇ ਇਲੈਕਸ਼ਨਾਂ 'ਚ ਵੀ ਦੱਸ ਦੂਗੇ ਤੇ ਇਹਨਾਂ ਨੂੰ ਪਹਿਲਾਂ ਵੀ ਦੱਸਿਆ, ਰਾਜਨੀਤੀ ਹੁਣ ਚੇਂਜ ਹੋ ਰਹੀ ਆ।
8000 ਕਰੋੜ ਜਿਹੜਾ ਪੰਜਾਬ ਦਾ ਰੁਕਿਆ ਹੈ, ਕੀ ਕਿੰਨਾ ਜ਼ੋਰ ਦਿੱਤਾ ਜਾ ਰਿਹਾ ਇਸ ਟਾਈਮ?
ਦੇਖੋ, ਗੱਲ ਸੁਣੋ ਮੇਰੀ, ਜਿਹੜੀ ਸਟੇਟ ਸਾਰੀ ਦੁਨੀਆ ਨੇ ਆਪਣੇ ਦੇਸ਼ ਦਾ ਢਿੱਡ ਭਰਦੀ ਹੋਵੇ, ਉਹਦੇ ਹੀ ਪੈਸੇ ਰੋਕ ਕੇ ਉਹਨੂੰ ਦਿਖਾਉਣਾ, ਕਮਜ਼ੋਰ ਕਰਨਾ, ਜੇ ਜੜ੍ਹਾਂ ਕਮਜ਼ੋਰ ਕਰਨ ਵਾਲੀ ਗੱਲ ਹੁੰਦੀ ਆ। ਸਾਡਾ ਪੈਸਾ, ਸਾਡੇ ਹੀ ਪੈਸੇ ਨੂੰ ਆਪ ਦੱਬੀ ਬੈਠੇ ਹੋ ਇੱਕ ਪਾਸੇ ਤੁਸੀਂ, ਫਿਰ ਇੱਥੇ ਵੋਟਾਂ ਭਾਲਦੇ ਹੋ।
ਫਿਰ ਆਯੁਸ਼ਮਾਨ ਕਾਰਡ ਦੀ ਵੀ ਚਰਚਾ ਚੱਲ ਰਹੀ ਹੈ।
ਮੈਂ ਕੀ ਕਹਿਣਾ ਪਿਆ, ਸਾਰਾ ਕੁਝ ਇਹਨਾਂ ਨੇ ਪੰਜਾਬੀਆਂ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਕੰਮ ਕੀਤਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦੇ ਲੋਕ ਤੇ ਪੰਜਾਬੀ ਲੋਕ ਨਾ ਕਦੇ ਕਿਸੇ ਨੂੰ ਪਿੱਠ ਦਿਖਾਈ ਆ, ਨਾ ਕਦੇ ਹਾਰ ਮੰਨੀ ਆ, ਨਾ ਕਿਸੇ ਤੋਂ ਮੰਨਣੀ ਆ।
ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। ਲੁਧਿਆਣਾ ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਧਰਮਾ ਅਰੋੜਾ ਦੇ ਨਾਲ ਹਰਦੀਪ ਦੁਆਨਾ ਦਿਓ ਇਜਾਜ਼ਤ, ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।